19 ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜਾ ਲੰਘਿਆ ਦਿਨ ਹੈ 18 ਅਪ੍ਰੈਲ ਦਾ, ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦੇਖਿਆ ਗਿਆ, ਖਾਸ ਕਰਕੇ ਮਾਝੇ ਦੇ ਇਲਾਕੇ ਅੰਮ੍ਰਿਤਸਰ, ਤਰਨਤਾਰਨ ਜਾਂ ਗੁਰਦਾਸਪੁਰ ਵਿੱਚ ਤੇ ਉਸੇ ਤਰ੍ਹਾਂ ਹੀ ਕਪੂਰਥਲੇ ਤੇ ਜਲੰਧਰ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਲੱਗੇ। ਇਸ ਹਨੇਰੀ ਸਿਸਟਮ ਦਾ ਜ਼ਿਆਦਾਤਰ ਅਸਰ ਮਾਲਵੇ ਦੇ ਵਿੱਚ ਹੋਇਆ। ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਤੇ ਬਠਿੰਡਾ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਰਿਹਾ। ਉਸ ਤੋਂ ਇਲਾਵਾ ਜਿਵੇਂ ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ, ਪਟਿਆਲਾ ਹੋ ਗਿਆ, ਰਾਜਪੁਰਾ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਤੂਫਾਨ ਨੇ ਵੱਡੀ ਪੱਧਰ 'ਤੇ ਨੁਕਸਾਨ ਕੀਤਾ। ਤੇਜ਼ ਧੂੜ ਭਰੀਆਂ ਹਨੇਰੀਆਂ ਨਾਲ ਵੱਡੇ ਪੱਧਰ 'ਤੇ ਮੀਂਹ ਅਤੇ ਗੜੇਮਾਰੀ ਦਾ ਦੌਰ ਇਹਨਾਂ ਖੇਤਰਾਂ ਦੇ ਵਿੱਚ ਦੇਖਿਆ ਗਿਆ। ਅੱਜ 19 ਅਪ੍ਰੈਲ ਰਾਤ ਵੇਲੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਅਤੇ ਗੜੇਮਾਰੀ ਹੋਈ। ਉਹ ਪੁਆਧ ਖੇਤਰ ਦੇ ਵਿੱਚ ਵੀ ਹੋਇਆ ਅਤੇ ਦੁਆਬੇ ਦੇ ਵਿੱਚ ਵੀ ਹੋਇਆ। ਅੱਜ ਜਿਹੜੇ ਖੇਤਰਾਂ ਦੇ ਵਿੱਚ ਸਵੇਰ ਵੇਲੇ ਮੌਸਮ ਸਾਫ਼ ਹੋਇਆ ਜਾਂ ਧੁੱਪ ਲੱਗਦੀ ਹੈ ਜਾਂ ਜਿਨ੍ਹਾਂ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਨਹੀਂ ਪਿਆ, ਉਹਨਾਂ ਖੇਤਰਾਂ ਦੇ ਵਿੱਚ ਅੱਜ ਬਾਅਦ ਦੁਪਹਿਰ ਤੋਂ ਇੱਕ ਵਾਰ ਫਿਰ ਅਜਿਹਾ ਮਾਹੌਲ ਬਣ ਸਕਦਾ, ਕਿਉਂਕਿ ਸਿਸਟਮ ਕਿਸੇ ਪਾਸੇ ਨਹੀਂ ਗਿਆ, ਉਹ ਅਜੇ ਵੀ ਬਰਕਰਾਰ ਹੈ। 19 ਤੇ 20 ਤਰੀਕ ਤੱਕ ਇਹ ਪੰਜਾਬ ਦੇ ਵਿੱਚ ਰਹਿਣ ਦੀਆਂ ਸੰਭਾਵਨਾ ਨੇ। ਜਿਹੜੇ ਖੇਤਰਾਂ ਦੇ ਵਿੱਚ ਅੱਜ ਦੁਪਹਿਰ ਵੇਲੇ ਤੱਕ ਧੁੱਪ ਅਤੇ ਹੁਮਸ ਬਣਦੀ ਹੈ, ਉਹਨਾਂ ਖੇਤਰਾਂ ਦੇ ਵਿੱਚ ਇੱਕ ਵਾਰ ਫਿਰ ਅਜਿਹਾ ਮਾਹੌਲ ਬਣਦਾ ਹੋਇਆ ਜਾਪ ਰਿਹਾ ਹੈ, ਜਿਹਦੇ ਵਿੱਚ ਤੇਜ਼ ਧੂੜ ਭਰੀਆਂ ਹਨੇਰੀਆਂ ਦੇ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਜਾਪ ਰਿਹਾ ਹੈ। ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਪੈ ਗਿਆ ਜਾਂ ਰਾਤ ਵੇਲੇ ਮੀਂਹ ਪਿਆ, ਉਹਨਾਂ ਖੇਤਰਾਂ ਦੇ ਵਿੱਚ ਨੁਕਸਾਨ ਹੋਣ ਦੀ ਸੰਭਾਵਨਾ ਘੱਟ ਰਹਿਣਗੀਆਂ, ਕਿਉਂਕਿ ਉੱਥੇ ਮੌਸਮ ਠੰਡਾ ਰਹੇਗਾ ਅਤੇ ਹੁਮਸ ਬਣਨ ਦੀ ਸੰਭਾਵਨਾ ਘੱਟ ਰਹੇਗੀ। ਜਿਨ੍ਹਾਂ ਖੇਤਰਾਂ ਦੇ ਵਿੱਚ ਗਰਮੀ ਅਤੇ ਹੁਮਸ ਬਣੀ, ਉੱਥੇ ਫਿਰ ਤੂਫਾਨ ਦਾ ਰੂਪ ਲੈ।